ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਅਸੀਂ ਆ ਦੇਖੋ ਝਾੜੂ ਲਾਉਣ ਲਈ ਲਿਆਂਦਾ ਇਹ, ਅੰਦਰਾਂ ਦੇ ਵਿੱਚ ਵੀ ਬਾਹਰ ਵੀ ਵਿਹੜਾ ਇਹਦੇ ਨਾਲ ਬਹੁਤ ਸੋਹਣਾ ਸਾਫ਼ ਹੋ ਜਾਂਦਾ। ਸਾਫ਼ ਕਰਨ ਵਾਲਾ ਮੰਗਵਾਇਆ ਸੀ ਆਨਲਾਈਨ। ਦੇਖੋ, ਸਿਰਫ 5-4 ਮਿੰਟ ਲੱਗਦੇ ਨੇ ਸਾਫ਼ ਕਰਨ 'ਚ ਵਿਹੜਾ। ਹੈ ਨਾ, ਕਿੰਨਾ ਸੋਹਣਾ ਹੁੰਦਾ ਦੇਖੋ। ਦੇਖੋ ਕਿੰਨੀ ਧੂੜ ਮਿੱਟੀ ਉੱਡਦੀ ਆ। ਆ ਦੇਖੋ, ਬੂਟਿਆਂ ਦੇ ਵਿੱਚ ਵੀ ਕਿੰਨਾ ਵਧੀਆ ਸਾਫ਼ ਹੋ ਰਿਹਾ। ਜਿੱਥੇ ਥੱਲੇ ਆਪਾਂ ਝਾੜੂ ਨਹੀਂ ਲਗਾ ਸਕਦੇ ਹੈਗੇ, ਦੇਖੋ ਇੱਥੇ ਕੀਤਾ ਕਿੰਨਾ ਵਧੀਆ। ਆ ਦੇਖੋ ਕਿੰਨੇ ਸੋਹਣੇ ਪੱਤੇ ਉੱਡਦੇ ਆ। ਆ ਦੇਖੋ ਜੀ, ਝਾੜੂ ਲਾਉਣ ਦੀ ਹੁਣ ਇੱਥੇ ਲੋੜ ਨਹੀਂ ਹੈਗੀ, ਬਹੁਤ ਸੋਹਣਾ ਸਾਫ਼ ਹੋ ਗਿਆ। ਇਹਨੂੰ ਕੋਈ ਵੀ ਵੀਰ ਜਾਂ ਕੋਈ ਭੈਣ ਕੋਈ ਵੀ ਚਲਾ ਸਕਦਾ, ਕੋਈ ਬੱਚਾ ਵੀ ਚਲਾ ਸਕਦਾ। ਬਹੁਤ ਸੌਖਾ ਏ। ਏਅਰ ਬਲੋਰ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦਾ ਸਾਰਾ। ਵਿਹੜੇ ਨੂੰ ਵੀ ਤਕਰੀਬਨ 3-4 ਮਿੰਟ ਲੱਗੇ ਸਾਫ਼ ਹੋਣ ਨੂੰ। ਦੇਖੋ ਕਿੰਨਾ ਵਧੀਆ ਸਾਫ਼ ਹੋ ਗਿਆ। ਚਲੋ ਕਿਸੇ ਕੋਲ ਟਾਈਮ ਨਹੀਂ ਹੁੰਦਾ, ਘਰ ਦੇ ਵਿੱਚ ਕੋਈ ਡਿਊਟੀ 'ਤੇ ਜਾਂਦਾ ਜਾਂ ਕੋਈ ਕਿਤੇ ਕੰਮ 'ਤੇ ਜਾਂਦਾ, ਉਹਦੇ ਲਈ ਤਾਂ ਇਹ ਬਹੁਤ ਹੀ ਵਧੀਆ ਆਪਸ਼ਨ ਆ, ਕਿਉਂਕਿ ਇਹਦੇ ਨਾਲ ਬਹੁਤ 5-4 ਮਿੰਟਾਂ 'ਚ ਹੋ ਜਾਂਦਾ, ਕਿ ਨਹੀਂ ਤਾਂ ਸਾਨੂੰ ਬਹੁਤ ਟਾਈਮ ਲੱਗਦਾ ਹੁੰਦਾ ਸੀਗਾ। ਕਿਉਂਕਿ ਸਾਡਾ ਘਰ ਵੀ ਇੱਥੇ ਤੋਂ ਲੈ ਕੇ ਦੇਖੋ ਕਾਫੀ ਜ਼ਿਆਦਾ ਲੰਬਾ, ਤਕਰੀਬਨ 1 ਕਿੱਲੇ ਦੇ ਵਿੱਚ ਹੋਊ, ਥੋੜ੍ਹਾ ਬਹੁਤਾ ਹੀ ਘੱਟ ਹੋਊਗਾ। ਸਾਫ਼ ਕਰਨ ਦੇ ਵਿੱਚ ਬਹੁਤ ਔਖਿਆਈ ਆਉਂਦੀ ਸੀ, ਹੁਣ ਇਹਦੇ ਨਾਲ ਬਹੁਤ ਵਧੀਆ ਆਸਾਨ ਹੋ ਗਿਆ। ਸਿਰਫ ਪੂਰੇ ਘਰ 'ਚ 10 ਕੁ ਮਿੰਟ ਲੱਗਦੇ ਨੇ ਸਾਫ਼ ਕਰਨੇ ਨੂੰ।
ਅਸੀਂ ਲੱਗੇ ਅੱਜ ਸੈਂਟੀਆਂ ਦੇ ਪਾਵੇ ਲਾਉਣ, ਮਤਲਬ ਅਸੀਂ ਕੀ, ਮੇਰਾ ਬ੍ਰਦਰ ਹੀ ਲੱਗੇ ਲਗਾਉਣ। ਆਹ ਸੈਂਟੀਆਂ ਘਰੇ ਬਣਾਈਆਂ ਸੀਗੀਆਂ ਤੇ ਹੁਣ ਇਹਨਾਂ ਦੇ ਪਹਿਲਾਂ ਛੋਟੇ ਲੱਗੇ ਹੋਏ ਸੀਗੇ ਪਾਵੇ, ਹੁਣ ਵੱਡੇ ਲਾਉਣ ਲੱਗੇ ਆ। ਕਿੱਥੇ ਤੇ ਪਕੜਾਂ ਮੈਂ?
ਪਹਿਲਾਂ ਦੇਖੋ ਰੇ, ਠੀਕ ਆ।
ਜਿੱਥੇ ਪਹਿਲਾਂ ਸੀ ਉੱਥੇ ਨਹੀਂ ਲੱਗਣੀ। ਅੱਛਾ, ਥੋੜ੍ਹੀ ਜਿਹੀ ਅੰਦਰ ਨੂੰ ਹੁੰਦੀ ਹੈ। ਹਾਂ, ਠੀਕ ਹੈ। ਐਂ ਕਰ, ਇੱਧਰ ਨੂੰ ਵੀ ਪੂਰਾ ਪੂਰਾ ਆ ਜਾਵੇ, ਉੱਧਰ ਨੂੰ ਵੀ ਐਂ ਪੂਰਾ ਆ ਜਾਵੇ ਉਸ।
ਬਰਾਬਰ ਥੋੜਾ ਪਿੱਛੇ ਹੀ ਠੀਕ ਆਉਂਦੇ ਆ। ਹੂੰ ਹੂੰ ਇਹ ਤਾਂ ਕੰਮ ਖਰਾਬ ਆ। ਇਹ ਪਲਾਸ ਪਿਆ ਉੱਥੇ।
ਇਹ ਹੋ ਗਿਆ ਤਿਆਰ, ਹੋਣ ਲੱਗ ਗਿਆ। ਪੂਰਾ ਲੰਮਾ।
ਜ਼ੋਰ ਮਾਰਤਾ ਨਾ ਮਸ਼ੀਨ ਨੇ। ਜੋ ਮਰਜ਼ੀ ਕਰਾ ਲਿਆ ਤਾਂ। ਇਹ ਠੀਕ ਹੈ।
ਇਹ ਬੈੱਡਾਂ ਦੇ ਨੀਚੇ ਵੀ ਹੁਣ ਤਾਂ ਇਹੋ ਜਿਹੇ ਪਾਵੇ ਲੱਗਦੇ ਨੇ। ਇਹ ਪਿੱਤਲ ਦੇ ਹੁੰਦੇ ਆ ਇਹ।
ਪਤਾ ਨਹੀਂ ਵੀ ਕਦੇ ਆ।
ਆਹ ਦੇਖੋ, ਲਗਾਈਆਂ ਨੇ ਨਾ ਘੈਂਟ, ਨਾਲੇ ਘਰ ਪਰੇ ਆਪ ਹੀ। ਦੇਖੋ ਕਿੰਨੀਆਂ ਸੋਹਣੀਆਂ ਚਾਰੇ ਲੱਗ ਗਈਆਂ, ਹੈ ਨਾ ਵਧੀਆ। ਪਹਿਲਾਂ ਛੋਟੇ ਸੀਗੇ ਲੱਗੇ ਹੋਏ, ਆਹ ਛੋਟੀ ਛੋਟੀਆਂ ਜਿਹੀਆਂ ਤੁੱਕੀਆਂ ਜਿਹੀਆਂ, ਹੁਣ ਦੇਖੋ ਕਿੰਨੇ ਵਧੀਆ। ਦੇਖੋ, ਜੇ ਆਪਾਂ ਘਰ ਨੂੰ ਘਰ ਪਰੇ ਕੁਛ ਕਰਨਾ ਚਾਹੀਏ ਤਾਂ ਜ਼ਰੂਰ ਕਰ ਸਕਦੇ ਹਾਂ। ਮੇਰਾ ਬ੍ਰਦਰ ਆ, ਕਾਰੀਗਰੀ ਆਪ ਹੀ ਕਰਦਾ, ਸਾਰਾ ਕੁਛ ਬਣਾਇਆ ਹੋਇਆ ਇਹਨੇ। ਪਿਆਜ਼ ਪਾਉਣ ਨੂੰ ਟੇਬਲ ਵੀ ਬਣਾ ਲੈਂਦਾ, ਸਾਰੀਆਂ ਚੀਜ਼ਾਂ ਤਕਰੀਬਨ ਬਣਾ ਲੈਂਦਾ। ਦੇਖੋ, ਹੁਣ ਕਹਿੰਦਾ ਚੁੱਪ ਕਰੋ। ਚਲੋ ਵਧੀਆ ਗੱਲ ਆ, ਦੇਖੋ ਜਿਹੜਾ ਕਰ ਸਕਦਾ, ਜਿਹ 'ਚ ਗੁਣ ਆ ਉਹੀ ਕਰ ਸਕਦਾ, ਨਹੀਂ ਤਾਂ ਮੇਰੇ ਵਰਗੀ ਨੂੰ ਤਾਂ ਕੁਛ ਆਉਂਦਾ ਵੀ ਨਹੀਂ ਇਹੋ ਜਿਹਾ। ਹੁਣ ਦੂਸਰੀ ਸੈਟੀ ਨੂੰ ਵੀ ਲਾਵਾਂਗੇ ਇਸੇ ਤਰ੍ਹਾਂ। ਚਲੋ ਜੀ, ਹੁਣ ਮੇਰੇ ਹੋ ਗਈ ਜਾਣੇ ਦੀ ਵਾਪਸੀ। ਬਾਕੀ ਹੁਣ ਮੈਂ ਮਾੜੀ ਜਿਹੀ ਸੈਲਫ ਵੀ ਸਾਫ਼ ਕਰ ਦੇਵਾਂ। ਬਾਕੀ ਜੀ ਪਰਮਾਤਮਾ ਦਾ ਦਿੱਤਾ ਹੋਇਆ ਸਾਰਾ ਕੁਛ ਹੀ ਆ। ਬਸ ਹੁਣ ਤਾਂ ਇਹ ਹੈ ਕਿ ਬ੍ਰਦਰ ਦੀ ਜਲਦੀ ਤੋਂ ਜਲਦੀ ਮੈਰਿਜ ਹੋ ਜਾਵੇ, ਕੋਈ ਕੁੜੀ ਚੰਗੀ ਭਲੇ ਪਰਿਵਾਰ ਦੀ ਮਿਲ ਜਾਵੇ, ਸੋਹਣੀ ਸੁਨੱਖੀ ਹੋਵੇ, ਸਾਊ ਹੋਵੇ। ਚਲੋ ਇਹ ਤਾਂ ਹੁੰਦਾ ਹੀ ਹੈ ਦੇਖੋ ਹਰੇਕ ਨੂੰ, ਕੋਈ ਚੰਗਾ ਰਿਸ਼ਤਾ ਮਿਲ ਜਾਵੇ ਤਾਂ ਫਟਾਫਟ ਮੈਰਿਜ ਕਰਦੀ, ਕਿਉਂਕਿ ਮੰਮਾ ਤੋਂ ਵੀ ਹੁਣ ਤੁਹਾਨੂੰ ਪਤਾ ਹੀ ਹੁੰਦਾ, ਜਿਉਂ ਜਿਉਂ ਬੰਦਾ ਸਿਆਣਾ ਹੁੰਦਾ ਉਨਾ ਕੰਮ ਨਹੀਂ ਹੁੰਦਾ ਹੈਗਾ। ਚਲੋ ਹੁਣ ਹਰੇਕ ਭੈਣਾਂ ਨੂੰ ਦੇਖੋ ਹੁੰਦਾ ਹੀ ਆਪਣੇ ਬ੍ਰਦਰ ਦੇ ਵਿਆਹ ਦਾ ਚਾਅ। ਚਲੋ ਉਹਦੀ ਮੈਰਿਜ ਹੋ ਜਾਵੇ, ਫਿਰ ਬੇਫਿਕਰੀ ਹੋ ਜਾਂਦੀ ਆ। ਮੈਂ ਪਿੱਛੇ ਸਾਂਭਣ ਵਾਲੀਆਂ ਭਰਜਾਈਆਂ ਹੈਗੀਆਂ ਨੇ। ਬਾਕੀ ਹੁਣ ਮੈਂ ਚੱਲੀ ਹਾਂ ਸਹੁਰਿਆਂ ਨੂੰ, ਸੌਰੀ, ਸਹੁਰਿਆਂ ਨੂੰ ਚੱਲੀ ਹਾਂ। ਬਸ ਇੱਕ ਦਿਨ ਆਈ ਸੀਗੀ, ਹੁਣ ਦੂਜੇ ਦਿਨ ਚੱਲੇ ਆਪਾਂ ਸਹੁਰਿਆਂ ਨੂੰ। ਜਾ ਕੇ ਦੇਖਦੇ ਹਾਂ ਜੀ, ਉੱਥੇ ਵੀ ਕੰਮ ਪਏ ਨੇ। ਕੋਈ ਕੰਮ ਸੀਗਾ ਮੈਨੂੰ ਇੱਥੇ, ਮੈਂ ਤਾਂ ਆਈ ਸੀ। ਬਾਕੀ ਹੁਣ ਪੇਕਿਆਂ ਤੋਂ ਸਹੁਰੇ ਜਾਣ ਨੂੰ ਜੀਅ ਨਹੀਂ ਕਰਦਾ, ਚਲੋ ਜਾਣਾ ਤਾਂ ਆਪਾਂ ਨੂੰ ਪੈਣਾ ਹੀ ਆ ਹੁਣ। ਚੱਲ ਠੀਕ ਹੈ ਮੰਮਾ, ਫਿਰ ਹੁਣ ਚੱਲਦੇ ਹਾਂ। ਬਾਕੀ ਮੰਮੀ ਦਾ ਵੀ ਭੇਜਣ ਨੂੰ ਜੀਅ ਨਹੀਂ ਕਰਦਾ ਹੁਣ। ਚਲੋ ਇਸ ਦੇ ਨਾਲ ਹੀ ਜਿਹੜੇ ਮੇਰੇ ਵੀਡੀਓ ਤੇ ਪਹਿਲੀ ਵਾਰ ਦੇਖ ਰਹੇ ਨੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।